ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 19 ਮਾਰਚ ਨੂੰ ਜੋ ਕਾਲਾ ਦਿਨ ਕਿਸਾਨੀ ਵਾਸਤੇ ਤੇ ਜਿਹੜੀ ਬੇਦਬੀ ਕੀਤੀ ਗਈ ਖਨੋਰੀ ਮੋਰਚੇ ਤੇ ਉਸ ਦੀ ਫਰਿਆਦ ਸ਼ਿਕਾਇਤ ਪੱਤਰ ਲੈ ਕੇ ਅੱਜ ਸਿੰਘ ਸਾਹਿਬ ਜੈਸੇਦਾਰ ਸ਼੍ਰੀ ਗੱਲਤਖਸਰ ਨੂੰ ਮਿਲੇ ਆ ਮਾਤਾ ਦਲਜੀਤ ਕੌਰ ਜੀ ਜਿਹੜੇ ਉਸ ਸਮੇਂ ਤਾਬਿਆਂ ਤੇ ਬੈਠੇ ਹੋਏ ਸੀ ਜਿਹੜਾ ਅਖੰਡ ਜਪ ਜਪਜੀ ਸਾਹਿਬ ਦਾ ਚੱਲ ਰਿਹਾ ਸੀ ਜਿਸ ਦੀ ਬਾਣੀ ਨੂੰ ਵਿਚੇ ਰੁਕਵਾ ਕੇ ਭਗਵੰਤ ਮਾਨ ਸਰਕਾਰ ਨੇ ਤੇ ਮੌਕੇ ਦੇ ਪੁਲਿਸ ਅਫਸਰਾਂ ਨੇ ਜਿਹੜੀ ਨਰਾਦਰ ਕੀਤਾ ਬਾਣੀ ਦਾ ਉਸ ਦੀ ਸ਼ਿਕਾਇਤ ਲੈ ਕੇ ਆਏ ਸੀ ਸਿੰਘ ਸਾਹਿਬ ਨੇ ਪੂਰਾ ਚੰਗਿਤਰਾ ਸਾਡੀ ਗੱਲ ਸੁਣੀ ਮਾਤਾ ਜੀ ਦੇ ਜਿੰਨਾ ਵੀ ਉੱਥੇ ਘਟਰਾ ਕਰਮ ਹੋਇਆ ਸੁਣਿਆ ਤੇ ਉਹਨਾਂ ਨੇ ਅਸ਼ਵਾਸ਼ਣ ਦਿੱਤਾ ਵੀ ਸੱਤ ਦਿਨ ਦੇ ਅੰਦਰ ਨਦੀ ਦੀ ਰਿਪੋਰਟ ਮਨਾ ਕੇ ਮਂਗਾਈ ਜਾਊਗੀ ਤੇ ਸੱਚ ਨੂੰ ਸੱਚ ਸਾਹਮਣੇ ਲਿਆਂਦਾ ਜਾਊਗਾ ਅਸੀਂ ਕਹਿਣਾ ਚਾਹੁੰਦੇ ਆ ਕਿ ਉਹੀ ਭਗਵੰਤ ਮਾਨ ਆ ਜਿਹੜਾ ਸਤਾ ਚੌਣ ਤੋਂ ਪਹਿਲਾਂ ਕਹਿੰਦਾ ਸੀ ਜਿਹੜੀਆਂ ਬੇਦਬੀਆਂ ਹੋਈਆਂ ਉਹਦਾ ਇਨਸਾਫ ਦਵਾਊਗਾ ਜਿਹੜੇ ਬੇਦਬੀ ਦੇ ਦੋਸ਼ੀ ਉਹਨੂੰ ਜੇਲਾ 'ਚ ਡੱਕੂਗਾ ਤੇ ਅੱਜ ਕਿਸਾਨੀ ਦੇ ਨਾਲ ਨਾਲ ਜਿਹੜਾ ਕਿ 26 ਨਵੰਬਰ ਤੋਂ ਅਖੰਡ ਜਾਪ ਜੱਬੀ ਸਾਹਿਬ ਦੀ ਵੱਡੀ ਪੋਤੀ ਤੋਂ ਚੱਲ ਰਹੀ ਸੀ ਜਿਹੜੇ 48 ਘੰਟਿਆਂ ਦੇ ਭੋਗ ਪਾਈ ਜਾਂਦੇ ਸੀ ਸਵੇਰੇ ਇੱਕ ਦਿਨ ਪ੍ਰਕਾਸ਼ ਕਰਕੇ ਦੇਗ ਬਣਾ ਕੇ ਅਗਲੇ ਦਿਨ ਮੱਧਾ ਭੋਗ ਪਾਈ ਜਾਂਦਾ ਸੀ ਦੇਗ ਮਨਾਈ ਜਾਂਦੀ ਸੀ ਫਿਰ ਇੱਕ ਤੀਸਰੇ ਦਿਨ ਜਾ ਕੇ ਭੋਗ ਪਾ ਕੇ ਫਿਰ ਨਵੇਂ ਰਕਤ ਤੇ ਜਾਂਦੇ ਸੀ ਉਹ 56 ਪਾਠ ਹੋ ਚੁੱਕੇ ਸੀ 55ਵਾਂ ਪਾਠ ਚੱਲ ਰਿਹਾ ਸੀ ਤੇ 19 ਮਾਰਚ ਨੂੰ ਸਵੇਰੇ ਮੱਧਾ ਭੋਗ ਪਾਇਆ ਗਿਆ 20 ਨੂੰ ਸਵੇਰੇ ਜਿਹੜਾ ਹੈ ਸੰਪੂਰਨ ਭੋਗ ਪਾਇਆ ਜਾਣਾ ਸੀ ਤੇ 19 ਤਰੀਕ ਦੀ 19 ਮਾਰਚ ਦੀ ਰਾਤ 8:30 ਵਜੇ ਜਿਹੜਾ ਜਿਵੇਂ ਟਿੱਡੀ ਦਲ ਤਰ੍ਹਾਂ ਮਾਤਾ ਜੀ ਕਹਿੰਦੇ ਟਿੱਡੀ ਦਲ ਤਰ੍ਹਾਂ ਪੁਲਿਸ ਵਾਲੇ ਚੜ੍ਹ ਕੇ ਆ ਗਏ ਤੇ ਜਿਹੜੇ ਰક્ષਕ ਸੀ ਉਹ ਪੱਖਸ਼ਕ ਹੋ ਗਏ ਜਿਹੜੇ ਰੱਖਿਆ ਕਰਨ ਵਾਲੇ ਸੀ ਉਹਨਾਂ ਨੇ ਸਿੱਕੀ ਸਰੂਪ ਦੇ ਵਿੱਚ ਵੀ ਅਫਸਰ ਸੀ ਸਾਰੇ ਸੀ ਸਭ ਕੁਝ ਪਤਾ ਸੀ ਉਹਨਾਂ ਨੂੰ ਲੇਕਿਨ ਜਿਹੜੀ ਇੱਕ ਛੜਕ ਤੋਂ 10 ਫੁੱਟ ਹਟਕੇ ਟਰਾਲੀ ਦੇ ਵਿੱਚ ਜਿੱਥੇ ਇੱਕ ਛੱਡ ਬਣਾਇਆ ਹੋਇਆ ਸੀ ਪੂਰਾ ਕਮਰਾ ਬਣਾਇਆ ਹੋਇਆ ਸੀ ਉੱਥੇ ਅਖੰਡ ਜਾਪ ਚੱਲੇ ਸੀ ਅਖੰਡ ਜੋਤ ਜਗ ਰਹੀ ਸੀ ਉਹਨੂੰ ਅਖੰਡ ਜੋਗ ਨੂੰ ਪਹਚਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਪੋਥੀ ਸਾਹਿਬ ਸੀ ਜਪਜੀ ਸਾਹਿਬ ਦੀ ਪੋਥੀ ਸੀ ਉਹ ਪਾਲਕੀ 'ਚ ਪਾ ਕੇ ਉਹ ਜ਼ਰੂਰ ਹੈ ਜੇ ਤੋਂ ਲੈ ਕੇ ਗਏ ਉਹਦੀ ਵੀਡੀਓ ਬਣਾਈ ਵੀ ਅਸੀਂ ਅਦਮ ਸਰਕਾਰ ਨਾਲ ਲੈ ਕੇ ਗਏ ਅਸੀਂ ਮੰਨਦੇ ਆਂ ਸਰਕਾਰ ਨਾਲ ਲੈ ਕੇ ਗਏ ਲੇਕਿਨ ਜਿਹੜੀ ਬਾਣੀ ਨੂੰ ਆਦਮ ਚਾਲੇ ਅਖੰਡ ਜਾਪ ਦਾ ਮਤਲਬ ਸ਼ਬਦ ਤੋਂ ਸ਼ਬਦ ਉਹਨੂੰ ਰੋਕ ਕੇ ਜਿਹੜਾ ਨੇ ਰੈਦਰ ਕੀਤਾ ਉਹ ਬਹੁਤ ਨਿੰਦਨਯੋਗ ਆ ਤੇ ਅਸੀਂ ਅੱਜ ਸਿੰਘ ਸਾਹਿਬ ਕੋਲ ਇਹੀ ਕੇ ਫਰਿਆਦ ਲੈ ਕੇ ਆਏ ਸੀ ਵੀ ਜਿਹੜੇ ਦੋਸ਼ੀ ਨੇ ਭਗਵੰਤ ਸਿੰਘ ਮਾਨ ਜਿਹੜਾ ਮੁੱਖ ਮੰਤਰੀ ਆ ਉਹਦੇ ਕੋਲ ਗ੍ਰਹਿ ਵਿਭਾਗ ਆ ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਉੱਥੇ ਮੌਕੇ ਦਾ ਅਫਸਰ ਸੀ ਉਹਨਾਂ ਦੇ ਇਲਾਵਾ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਧਾਰਮਿਕ ਸਜ਼ਾਵਾਂ ਤੇ ਬਣਦੀਆਂ ਕਾਨੂੰਨੀ ਸਜ਼ਾਵਾਂ ਦਿੱਤੀਆਂ ਜਾਣ ਅੱਜ ਉਸੇ ਕਰਕੇ ਆਏ ਸੀ ਮੈਂ ਸੁਖਜੀਤ ਸਿੰਘ ਹਰਦੋਤ ਜੀ ਨੂੰ ਕਹੂੰਗਾ ਉਹ ਵੀ ਆਪਣੀ ਗੱਲ ਰੱਖਣਗੇ ਕਿਰਪਾ ਕਰਵਾ ਲਓ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਅਕਾਲਪੁਰ ਸਾਹਿਬ ਦੇ ਜਸਹਰਦ ਜੀ ਨੂੰ ਮਿਲਣ ਵਾਸਤੇ ਜੋ 19 ਤਰੀਕ ਨੂੰ 19 ਮਾਰਚ ਨੂੰ ਵਾਕਿਆ ਹੋਇਆ ਖਨੂਰੀ ਬਾਰਡਰ ਕਿਸਾਨ ਅੰਦੁੱਲੇ ਦੌਰਾਨ ਗੁਰਬਾਨੀ ਦੀ ਬਦਲੀ ਕੀਤੀ ਗਈ ਆ ਉਹਦਾ ਇਨਸਾਫ ਵਾਸਤੇ ਆਪਾਂ ਪਹੁੰਚੇ ਸੀਗੇ ਸਿੰਘ ਸਾਹਿਬ ਵੱਲੋਂ ਜਿਹੜਾ ਵਾ ਸੰਪੂਰਨ ਪ੍ਰੋਸਸ ਹੋਇਆ ਜਾਂ ਇੱਕ ਹਫਤੇ ਜਾਣ ਕਰਕੇ ਜਿਹੜੀ ਆ ਕਮੇਟੀ ਦੀ ਰਿਪੋਰਟ ਜਿਹੜੀ ਆ ਉਹ ਆਉਗੀ ਕੋਰੋਨਾ ਪੱਖਾਂ ਨੂੰ ਸੁਣ ਕੇ ਉਸ ਤੋਂ ਬਾਅਦ ਜਿਹੜਾ ਵਾ ਜੋ ਵੀ ਨਿਰਵਾ ਜਿਹੜਾ ਵਾ ਉਹ ਲਿਆ ਜਾਊਗਾ ਅਸੀਂ ਬਿਲਕੁਲ ਆਸਵਾਦਾਂਗੇ ਸਿੱਖ ਸਾਧ ਸੰਗਤ ਦੇ ਤੇ ਜਿਹੜਾ ਵਾ ਪੂਰਾ ਇਨਸਾਫ ਕਰੂਗੇ ਕਿਉਂਕਿ ਗੁਰਬਾਣੀ ਦੀਆਂ ਵਿਵਦੀਆਂ ਪਹਿਲਾਂ ਬੜੀਆਂ ਹੋਈਆਂ ਹੁਣ ਤੇ ਸਰਕਾਰ ਜਿਹੜੀ ਆ ਇਹ ਵਾਦਾ ਕਰਕੇ ਆਈ ਸੀ ਕਿ ਉਹ ਬੇਦਲਵੀਂਆਂ ਜਿਹਨੇ ਘਟਾਵਾਂ ਦਾ ਦੋਸ਼ ਸਜ਼ਾ ਦੇਵਾਂਗੇ ਪਰ ਇਹਦੇ ਵਿੱਚ ਕਿਸਾਨਾਂ ਨੂੰ ਸਜ਼ਾ ਦੇਣੀ ਦੇਣੀ ਸੀ ਜਿਹੜਾ ਅੰਦੋਲਨ ਚੱਕਰਾਂ ਚ ਚੱਕਿਆ ਲੇਕਿਨ ਗੁਰਬਾਣੀ ਦਾ ਜਿਹੜਾ ਨਾਦਰ ਕੀਤਾ ਵਾ ਇਹਦਾ ਹਿਸਾਬ ਲੈਣ ਲਈ ਲੜਾਈ ਜਿਹੜੀ ਆ ਉਹ ਜਰੂਰ ਚੱਲੇਗੀ ਵਾਹਿਗੁਰੂ ਖਾਲਸਾ ਵੇਲੇ ਫਤੇ ਮੈਂ ਮਾਤਾ ਜੀ ਦਲਜੀਤ ਕੌਰ ਦੀ ਜਿਹੜੇ ਤਾਬਿਆ ਤੇ ਉਸ ਸਮੇਂ ਬੈਠੇ ਹੋਈ ਸੀ 8 ਤੋਂ 10 ਦੀ ਡਿਊਟੀ ਸੀ ਇਹਨਾਂ ਦੀ ਮੋਠ ਪਿੰਡ ਨਾਰਨੋਤ ਤਸੀਲ ਸਾਰ ਜਿਲ੍ਹਾ ਹਰਿਆਣਾ ਤੋਂ ਨੇ ਉਹ ਵੀ ਉਹਨਾਂ ਨੂੰ ਕਹੂੰਗਾ ਜ਼ਰੂਰ ਛੋਟੇ ਘੱਟ ਸ਼ਬਦਾਂ ਦੇ ਵਿੱਚ ਉਹ ਤੋਂ ਦਾ ਘਟਾ ਕਰਨ ਨੂੰ ਜ਼ਰੂਰ ਦੱਸਣਗੇ ਹਾਂਜੀ 19 ਰਾਤ ਦੀ 19 ਮਾਰਚ ਦੀ ਰਾਤ ਸਾਡੇ ਲਈ ਬਹੁਤ ਕਾਲੀ ਬੋਲੀ ਰਾਤ ਸੀ ਉਹਨਾਂ ਕਿਹਾ ਦੋ ਕਿ ਮੈਂ ਮਹਾਰਾਜ ਦੇ ਬਾਣੀ ਦਾ ਪਾਠ ਕਰ ਰਹੀ ਸੀ ਤੇ ਉਦੋਂ ਜਿੱਦੀ ਜਲਦੀ ਤਰ੍ਹਾਂ ਪੁਲਿਸ ਆਈ ਤੇ ਉਹ ਧੱਕੇ ਨਾਲ ਬਹੁਤ ਜ਼ਬਰਦਸਤੀ ਨਾਲ ਜੋ ਆਖਾਂਡਰ ਜਗ ਲਗਭਗ 4 ਮਹੀਨੇ ਤੋਂ ਚੱਲ ਰਹੀ ਸੀ ਜੋਤ ਚੱਲ ਰਹੀ ਸੀ ਉਸ ਨੂੰ ਖੰਡਿਤ ਕੀਤਾ ਖੰਡਿਤ ਕਰਕੇ ਤੇ ਉਹ ਆ ਬਹੁਤ ਦਵਾਈਆਂ ਪਾਈਆਂ ਵਾਸਤੇ ਪਾਏ ਬੇਨਤੀਆਂ ਕੀਤੀਆਂ ਵੀ ਕੱਲ ਨੂੰ ਸਵੇਰੇ ਜਿਸ ਦਾ ਭੂਗ ਪੈ ਗਿਆਗਾ ਤੇ ਉਸ ਤੋਂ ਬਾਅਦ ਤੁਸੀਂ ਵੀ ਇਹ ਬਾਣੀ ਦਾ ਉਹ ਤੋਂ ਉਹ ਠੁਕੀ ਜਾਏਗੀ ਲੇਕਿਨ ਉਹਨਾਂ ਨੇ ਜ਼ਬਰਦਸਤੀ ਧੱਕੇ ਨਾਲ ਉਠਾ ਕੇ ਤੇ ਉਥੋਂ ਬਾਣੀ ਨੂੰ ਖੰਡਿਤ ਕੀਤਾ ਤੇ ਉਹ ਹੋਰ ਜਾਗਦੀ ਜੋਤ ਨੂੰ ਵੀ ਖੰਡਿਤ ਕੀਤਾ ਜੋ ਉੱਥੇ ਜਿਹੜੀ ਹੋਰ ਐਕਸਟਰਾ ਗੁੱਟ ਕਸਾਣ ਤੇ ਉਹਨਾਂ ਦਾ ਅਜੇ ਤੱਕ ਵੀ ਕੋਈ ਪਤਾ ਨਹੀਂ ਲੱਗ ਰਿਹਾ ਗੋਸਪਤੀ ਸਾਹਿਬ ਨੂੰ ਤਾਂ ਜ਼ਰੂਰ ਆ ਕੇ ਸਤਿਕਾਰ ਨਾਲ ਲੈ ਕੇ ਗਏ ਨੇ ਤੇ ਜਿਹੜੀ ਹੋਰ ਕੁੱਤਕਾ ਸਾਹਿਬ ਸੀ ਉੱਥੇ ਤੇ ਹੋਰ ਸਮਾਨ ਸੀ ਜਿਹੜਾ ਮर्यादा ਨਾਲ ਸਾਰ ਉੱਥੇ ਰੱਖਿਆ ਹੋਇਆ ਸੀ ਸੀਰੀ ਸਾਹਿਬ ਸੀ ਤੇ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਜੋ ਕਿ ਸਾਡੀ ਸਰਵੋੱਚ ਅਦਾਲਤ ਹੈ ਉੱਥੇ ਆਪਣੀ ਫਰਿਆਦ ਲੈ ਕੇ ਆਏ ਆ ਕਿ ਜੋ ਅਨਿਆਏ ਸਾਡੇ ਨਾਲ ਹੋਇਆ ਹੈ ਤੇ ਜੋ ਪਵਿੱਤਰ ਬਾਣੀ ਖੰਡਿਤ ਕੀਤੀ ਗਈ ਹੈ ਬਾਣੀ ਦੀ ਬੇਅਦਬੀ ਕੀਤੀ ਗਈ ਹੈ ਉਸ ਤੇ ਇਨਸਾਫ ਲਈ ਅਸੀਂ ਇਸ ਪਵਿੱਤਰ ਸਥਾਨ ਤੇ ਖੋਹੇ ਆ ਤੇ ਅਸੀਂ ਮੰਗ ਕਰਦੇ ਆ ਕਿ ਇਥੇ ਜੋ ਦੋਸ਼ੀਆਂ ਨੇ ਜਿਨ੍ਹਾਂ ਨੇ ਇਹ ਕੁਕਰਮ ਕੀਤਾ ਹੈ ਜਿਨ੍ਹਾਂ ਨੇ ਕਾਲਾ ਕਾਰਨਾਮਾ ਕੀਤਾ ਹੈ ਉਹਨਾਂ ਦੇ ਵਿਰੁੱਧ ਜੋ ਵੀ ਬਣਦੀ ਸਜ਼ਾ ਹੈ ਉਹਨਾਂ ਨੂੰ ਦਿੱਤੀ ਜਾਏ ਮੈਂ ਤਾਂ ਆਪਣੀ ਦੋਸ਼ ਨੂੰ ਨਹੀਂ ਇਨਸਾਰ ਮੈਨੂੰ ਤਾਂ ਇਹ ਬਹੁਤ ਵੱਡਾ ਭਾਰੀ ਭਾਰੀ ਜ਼ੁਲਮ ਤੋਂ ਜ਼ੁਲਮ ਲੱਗਦਾ ਹੈ ਅਸੀਂ ਵੱਡਿਆ ਵੱਡੇ ਸਾਡੇ ਤੇ ਅਤਿਆਚਾਰ ਹੋਏ ਸਾਡੇ ਬੱਚਿਆਂ ਨੂੰ ਮਾਰਿਆ ਗਿਆ ਸਾਡੇ ਗੈਸ ਗੈਸਾਂ ਦੇ ਗੋਲੇ ਛੱਡ ਕੇ ਸਾਡੇ ਵੀਰਾਂ ਭਰਾਵਾਂ ਬੱਚਿਆਂ ਨੂੰ ਨਜ਼ਰ ਉਹਨਾਂ ਦੀ ਖੋ ਲਈ ਗਈ ਲੇਕਿਨ ਜੋ ਉਹਨਾਂ ਨੇ ਪਾਣੀ ਦਾ ਖੰਡਨ ਕੀਤਾ ਹੈ ਉਹ ਸਭ ਕੁਝ ਅਸੀਂ ਸਹਿ ਗਏ ਲੇਕਿਨ ਇਹ ਜਿਹੜਾ ਪਾਣੀ ਦਾ ਪਾਣੀ ਨੂੰ ਖੰਡਨ ਕੀਤਾ ਹੈ ਇਹਦੇ ਨਾਲ ਸਾਡਾ ਦੇ ਅੰਦਰ ਸਾਡਾ ਦਿਲ ਬੰਦੂਰੀਆ ਬਹੁਤ ਅੰਦਰੀਆ ਭਇਆ ਹੈ ਬਹੁਤ ਜ਼ਿਆਦਾ ਹਾਰਟਡ ਹੋਇਆ ਹੈ ਮਾਨਸਿਕ ਭਾਵਨਾਵਾਂ ਤੇ ਬਹੁਤ ਜ਼ਿਆਦਾ ਜ਼ਖਮ ਲੱਗੇ ਹੈ ਤੇ ਅਸੀਂ ਆਂਗਨੇ ਇਹਨਾਂ ਜਲਦੀ ਤੋਂ ਜਲਦੀ ਕੋਈ ਹਾਲੋ ਵੇਲਾ ਇਨਸਾਫ ਮਿਲੇ ਤੇ ਦੋਸ਼ੀਆਂ ਨੂੰ ਇਹਦੇ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ